ਸਟੀਵਨ, ਤੂੰ ਤਾਂ ਖੁਸ਼ਕਿਸਮਤ ਹੈ ਕਿ ਬਾਸਕਿਨ ਰੌਬਿਨਸ ਤੇਰੇ ਰੀਜਨਲ ਸੈਂਟਰ ਦੇ ਮੈਂਬਰ ਬਣਨ ਦੀ ਓਰੀਐਂਟੇਸ਼ਨ ਦੀ ਮੇਜ਼ਬਾਨੀ ਕਰ ਰਿਹਾ ਹੈ। ਜਦੋਂ ਮੈਂ ਆਪਣੇ ਰੀਜਨਲ ਬੋਰਡ ਵਿੱਚ ਸ਼ਾਮਿਲ ਹੋਈ ਸੀ, ਸਾਡੇ ਕੋਲ ਕੋਈ ਏ ਸੂਚੀ ਦੀਆਂ ਹਸਤੀਆਂ ਨਹੀਂ ਸਨ।
ਹਾਂ ਮਾਇਆ, ਮੇਰੀ ਸਰਵਿਸ ਕੋਆਰਡੀਨੇਟਰ ਸਹੀ ਕਹਿੰਦੀ ਸੀ, ਤੈਨੂੰ ਬੋਰਡ 'ਤੇ ਰਹਿਣਾ ਪਸੰਦ ਹੈ, ਇਸ ਲਈ ਮੈਨੂੰ ਵੀ। ਇਹ ਤਾਂ ਕੁੱਤੇ ਦੇ ਪਾਰਕ ਵਿੱਚ ਬਿੱਲੀ ਨੂੰ ਗੋਦ ਲੈਣ ਨਾਲੋਂ ਤਾਂ ਕਿਤੇ ਬਿਹਤਰ ਹੋਣ ਵਾਲਾ ਹੈ।
ਹੇ, ਮੈਨੂੰ ਨਹੀਂ ਪਤਾ ਸੀ ਤੂੰ ਵੈਕਸ ਨੂੰ ਓਰੀਐਂਟੇਸ਼ਨ 'ਤੇ ਲਿਆਇਆ ਸੀ।
ਓ ਹਾਂ, ਇਸ ਨੂੰ 501(c)(3) ਸ਼ਾਸਨ ਵਿੱਚ ਬਹੁਤ ਦਿਲਚਸਪੀ ਹੈ।
ਭੈਣੋ ਅਤੇ ਭਰਾਓ, ਤਾੜੀਆਂ ਨਾਲ ਸਵਾਗਤ ਕਰੋ ਸੈਂਟਾ ਮਾਰੀਆ ਸਟ੍ਰਿਪ ਮਾਲ ਫਲਾਇਰ ਦਾ, ਜਿਸ ਨੂੰ ਮਾਰਚ 2006 ਵਿੱਚ ਲਗਭਗ ਸਭ ਤੋਂ ਚੰਗਾ ਗੇਮ ਸ਼ੋਅ ਹੋਸਟ ਦੇ ਤੌਰ ਤੇ ਜਾਣਿਆ ਜਾਂਦਾ ਹੈ, ਬੌਸ ਕੈਨ ਰੌਬਿਨਸ ਦਾ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਤੇ ਮੈਂ ਆਪਣੇ ਵੱਲੋਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਅੱਜ ਦੀ ਓਰੀਐਂਟੇਸ਼ਨ ਸੈਮੀਨਾਰ ਲਈ ਚੁਣਿਆ। ਸਿਰਫ 15 ਮਿੰਟਾਂ ਵਿੱਚ ਮੈਂ ਨਿਪੁੰਨਤਾ ਨਾਲ ਤੁਹਾਨੂੰ ਉਹ ਸਭ ਦੱਸਾਂਗਾ ਜੋ ਇੱਕ ਬੋਰਡ ਮੈਂਬਰ ਹੋਣ ਦੇ ਬਾਰੇ ਜਾਣਨ ਦੀ ਲੋੜ ਹੈ, ਇਸ ਛੋਟੇ ਜਿਹੇ ਬੇਦਾਵੇ ਤੋਂ ਬਾਅਦ।
ਇਸ ਸੈਸ਼ਨ ਨਾਲ ਤੁਸੀਂ ਬੋਰਡ ਮੈਂਬਰ ਹੋਣ ਬਾਰੇ ਜਾਣੋਗੇ। ਇਹ ਜਾਣਕਾਰੀ ਹੈ ਗੁੰਝਲਦਾਰ ਪ੍ਰਣਾਲੀ ਅਤੇ ਬੋਰਡ ਨੂੰ ਚਲਾਉਣ ਲਈ। ਹਾਲਾਂਕਿ ਮਿਸਟਰ ਰੌਬਿਨਸ ਦੇ ਇਕਰਾਰਨਾਮੇ ਦੇ ਮੁਤਾਬਿਕ ਅਸੀਂ ਅਨੁਮਾਨ ਲਗਾਉਂਦੇ ਹਾਂ ਕਿ ਉਹ ਸਭ ਜਾਣਦਾ ਹੈ।
ਮੈਨੂੰ ਦੱਸੋ, ਕੈਲੀਫੋਰਨੀਆ ਰੀਜਨਲ ਸੈਂਟਰ ਸਿਸਟਮ ਕੀ ਹੈ? 1969 ਵਿੱਚ ਲੈਂਟਰਮਨ ਐਕਟ ਵਿਧਾਨ ਸਭਾ ਦੁਆਰਾ ਪਾਸ ਕਰਕੇ ਗਵਰਨਰ ਰੀਗਨ ਦੁਆਰਾ ਸਿਗਨੇਚਰ ਕੀਤੇ ਗਏ ਸੀ, ਜਿਸ ਨਾਲ ਕੈਲੀਫੋਰਨੀਆ ਦੇਸ਼ ਵਿੱਚ ਇੱਕ ਅਜਿਹਾ ਸਟੇਟ ਬਣ ਗਿਆ ਸੀ ਜੋ IDD ਜਾਂ ਬੌਧਿਕ ਜਾਂ ਵਿਕਾਸ ਸੰਬੰਧੀ ਜਾਂ ਅਸਮਰਥਤਾਵਾਂ ਵਾਲੇ ਲੋਕਾਂ ਨੂੰ ਉਮਰ ਭਰ ਦੀਆਂ ਹੱਕਦਾਰ ਸੇਵਾਵਾਂ ਪ੍ਰਦਾਨ ਕਰਦਾ ਹੈ, ਤਾਂ ਜੋ ਉਹਨਾਂ ਨੂੰ ਸੁਤੰਤਰ ਜ਼ਿੰਦਗੀ ਜਿਉਣ ਦਾ ਮੌਕਾ ਮਿਲੇ।
ਲੈਂਟਰਮੈਨ? ਉਹ ਤਾਂ ਡੈਕਸਟਰ ਦਾ ਪਸੰਦੀਦਾ ਸੁਪਰ ਹੀਰੋ ਸ਼ੋਅ ਹੈਗਾ ਨਾ?
ਲੋ, ਇਹ ਆ ਗਿਆ Lanterman, ਸ਼ਨੀ ਕੇ मूछों के छल्ले, उस UFO का पीछा करो।
ਹਾਂ, ਇਹ ਸ਼ਾਇਦ ਸਿਰਫ ਇੱਕ ਇਤਫਾਕ ਹੈ।
ਇਹ ਐਕਟ ਮਾਤਾ-ਪਿਤਾ ਦੁਆਰਾ ਕੀਤੀ ਗਈ ਵਕਾਲਤ ਦਾ ਨਤੀਜਾ ਸੀ, ਜੋ ਚਾਹੁੰਦੇ ਸਨ ਕਿ ਉਹਨਾਂ ਦੇ ਅਪਾਹਜ ਬੱਚੇ ਸਮਾਜ ਵਿੱਚ ਰਹਿਣ ਅਤੇ ਵਧ ਫੁੱਲ ਕੇ ਅੱਗੇ ਵਧਣ। ਪਾਇਲਟ ਪੜਾਅ ਦੌਰਾਨ ਦੋ ਕੇਂਦਰ ਖੋਲ੍ਹੇ ਗਏ ਅਤੇ 559 ਲੋਕਾਂ ਨੂੰ ਸੇਵਾ ਦਿੱਤੀ ਗਈ। 2024 ਵਿੱਚ 21 ਸੁਤੰਤਰ ਰੀਜਨਲ ਸੈਂਟਰ ਨੇ ਬੌਧਿਕ ਅਸਮਰਥਤਾਵਾਂ ਅਤੇ ਹੋਰ ਬਿਮਾਰੀ ਵਾਲੇ 4 ਲੱਖ ਕੈਲੀਫੋਰਨੀਆ ਦੇ ਲੋਕਾਂ ਦੀ ਔਟਿਜ਼ਮ, ਸੈਰੇਬਰਲ ਪਾਲਸੀ ਅਤੇ ਮਿਰਗੀ ਦਾ ਇਲਾਜ ਕੀਤਾ। ਅਤੇ 21 ਹੀ ਕਿਉਂ? ਖੈਰ, ਤੁਸੀਂ ਦੇਖੋ।
ਓਹ, ਮੈਨੂੰ ਪਤਾ ਹੈ।
ਮਾਇਆ, ਤੂੰ ਮੇਰੇ ਹੋਰ ਸੈਮੀਨਾਰਾਂ ਵਿੱਚ ਗਈ ਹੈ। ਤੂੰ ਜਾਣਦੀ ਹੈ ਕਿ ਮੇਰੇ ਸਾਰੇ ਸਵਾਲ ਜਾਣਬੁੱਝ ਕੇ ਅਲੰਕਾਰਿਕ ਹੁੰਦੇ ਨੇ ਤਾਂ ਜੋ ਮੈਂ ਉਹਨਾਂ ਦਾ ਜਵਾਬ ਖੁਦ ਦੇ ਸਕਾਂ। ਪਰ ਕਿਉਂਕਿ ਅਸੀਂ ਦੋਸਤ ਹਾਂ, ਤੂੰ ਪੁੱਛ ਸਕਦੀ ਹੈ।
ਲੈਂਟਰਮੈਨ ਐਕਟ ਨੂੰ ਜਾਣਬੁੱਝ ਕੇ ਕਮਿਊਨਿਟੀ ਲੋੜਾਂ ਦਾ ਜਵਾਬ ਦੇਣ ਲਈ ਤਿਆਰ ਕੀਤਾ ਗਿਆ ਸੀ, ਨਾ ਕਿ ਸਟੇਟ ਦੁਆਰਾ ਚਲਾਇਆ ਜਾਣ ਵਾਲਾ ਸਿਸਟਮ। ਕੈਲੀਫੋਰਨੀਆ ਵਿਭਿੰਨ ਆਬਾਦੀ ਵਾਲਾ ਇੱਕ ਵੱਡਾ ਖੇਤਰ ਹੈ ਕਿ ਸਿਸਟਮ ਨੂੰ 21 ਕੇਂਦਰਾਂ ਵਿੱਚ ਵੰਡਣ ਨਾਲ ਸੇਵਾਵਾਂ ਦੇ ਸਥਾਨਕਕਰਨ ਵਿੱਚ ਮਦਦ ਕਰਦਾ ਹੈ। ਕੇਂਦਰਾਂ ਦੁਆਰਾ ਦਿੱਤੀਆਂ ਸੇਵਾਵਾਂ ਜੋ ਆਪਣੇ ਭਾਈਚਾਰਿਆਂ ਨੂੰ ਜਾਣਦੇ ਹਨ ਅਤੇ ਉਹਨਾਂ ਦੀ ਮੂਲ ਭਾਸ਼ਾਵਾਂ ਅਤੇ ਸਮਾਜਿਕ ਆਰਥਿਕ ਪਿਛੋਕੜ ਵਿੱਚ ਲੋਕਾਂ ਦੀ ਸੇਵਾ ਦੇ ਤਰੀਕੇ ਨੂੰ ਅਨੁਕੂਲਿਤ ਕਰ ਸਕਦੇ ਹਨ। ਉਹ ਆਪਣੇ ਭਾਈਚਾਰਿਆਂ ਦੀ ਸੇਵਾ ਕਰਨ ਲਈ ਉਪਲਬਧ ਵਿਕਰੇਤਾਵਾਂ ਅਤੇ ਹੋਰ ਜ਼ਰੂਰੀ ਜਾਣਕਾਰੀ ਨੂੰ ਵੀ ਜਾਣਦੇ ਹਨ।
ਵਾਹ, ਸਹੀ ਕਿਹਾ ਬਰਡ।
ਮੈਂ ਆਪਣਾ ਹੋਮਵਰਕ ਕੀਤਾ ਹੈ।
ਠੀਕ ਹੈ, ਮੈਂ ਕਹਿਣ ਜਾ ਰਿਹਾ ਸੀ ਕਿਉਂਕਿ ਇਹ ਕਾਨੂੰਨ ਹੈ, ਪਰ ਤੁਹਾਡੀ ਵਿਆਖਿਆ ਵੀ ਪੂਰੀ ਤਰ੍ਹਾਂ ਸਵੀਕਾਰਯੋਗ ਹੈ। ਹੁਣ ਜੇਕਰ ਮੈਂ ਹੋਰ ਦੱਸਾਂ ਤਾਂ 6 ਦਹਾਕੇ ਪਹਿਲਾਂ ਛੋਟਾ ਜਿਹਾ ਪਾਇਲਟ ਪ੍ਰੋਗਰਾਮ ਵੱਧ ਕੇ ਨਾਟਕੀ ਢੰਗ ਨਾਲ ਬਦਲ ਗਿਆ ਹੈ। ਇਸ ਲਈ ਹੁਣ ਰੀਜਨਲ ਸੈਂਟਰ ਹਜ਼ਾਰਾਂ ਲੋਕਾਂ ਦਾ ਸਮਰਥਨ ਕਰਨ ਵਾਲੇ ਵੱਡੇ ਕਾਰੋਬਾਰ ਹਨ, ਜਿਸ ਦਾ ਬਜਟ 300 ਤੋਂ 800 ਮਿਲੀਅਨ ਡਾਲਰ ਪ੍ਰਤੀ ਸਾਲ ਹੈ। 2024 ਤੱਕ ਸਾਲਾਨਾ ਬਜਟ ਲਗਭਗ 15 ਬਿਲੀਅਨ ਡਾਲਰ ਸੀ। ਬਿਲੀਅਨ।
ਮਾਫ਼ ਕਰਨਾ।
ਹਾਂ ਮਾਇਆ, ਤੂੰ ਇੱਕ ਛੋਟਾ ਜਿਹਾ ਸਵਾਲ ਪੁੱਛ ਸਕਦੀ ਹੈ।
ਇਹ ਬਹੁਤ ਸਾਰਾ ਪੈਸਾ ਹੈ। ਤੁਹਾਡੇ ਕੋਲ ਇਸ ਪੈਸੇ ਦਾ ਰਿਕਾਰਡ ਰੱਖਣ ਲਈ ਪਾਵਰਪੁਆਇੰਟ ਪ੍ਰੈਜ਼ੈਂਟੇਸ਼ਨ ਹੈ?
ਹਾਂ, ਇਹ
ਪੈਸੇ ਦਾ ਪ੍ਰਬੰਧਨ ਕੌਣ ਕਰਦਾ ਹੈ? ਸਟੇਟ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਪੈਸਾ ਉਸੇ ਕੰਮ ਲਈ ਖਰਚ ਹੋ ਰਿਹਾ ਹੈ? ਕੌਣ ਵੇਖਦਾ ਹੈ ਕਿ ਰੀਜਨਲ ਸੈਂਟਰ ਕਾਨੂੰਨ ਦੀ ਪਾਲਣਾ ਕਰਦੇ ਹਨ? ਰੀਜਨਲ ਸੈਂਟਰਸ ਨੂੰ ਕੌਣ ਦੱਸਦਾ ਹੈ ਕਿ ਉਹ ਕੀ ਕਰ ਸਕਦੇ, ਕੀ ਨਹੀਂ?
<clears throat> ਧੰਨਵਾਦ ਮਾਇਆ, ਤੇਰੇ ਇੱਕ ਛੋਟੇ ਜਿਹੇ ਸਵਾਲ ਦੇ ਲਈ। ਸਟੇਟ ਸਰਕਾਰ ਦਾ ਵਿਕਾਸ ਸੇਵਾਵਾਂ ਵਿਭਾਗ ਜਾਂ DDS system ਦੀ ਨਿਗਰਾਨੀ ਕਰਦਾ ਹੈ ਅਤੇ ਅਸਲ ਵਿੱਚ ਹਰੇਕ ਰੀਜਨਲ ਸੈਂਟਰ ਦੇ ਨਿਰਦੇਸ਼ਕ ਦਾ ਬੋਰਡ ਦੇ ਨਾਲ ਇੱਕ ਇਕਰਾਰਨਾਮਾ ਹੈ। ਫੰਡ ਤੇ ਕੰਮ ਦੀ ਇਜਾਜ਼ਤ ਲਈ ਲੈਂਟਰਮੈਨ ਐਕਟ ਖਾਸ ਕਾਰਜਾਂ ਨੂੰ ਦਰਸਾਉਂਦਾ ਹੈ ਜਿਨ੍ਹਾਂ ਦੀ ਪਾਲਣਾ ਕਰਨੀ ਚਾਹੀਦੀ ਹੈ। DDS ਨਿਯਮ ਤੈਅ ਕਰਦਾ ਹੈ ਅਤੇ ਪ੍ਰੋਗਰਾਮ ਦਾ ਸੰਚਾਲਨ ਕਰਨ ਵਾਲੇ ਸੁਤੰਤਰ ਰੀਜਨਲ ਸੈਂਟਰ ਨੂੰ ਫੰਡ ਦਿੰਦਾ ਹੈ। ਇਹ ਇਕਰਾਰਨਾਮਾ 85 ਪੰਨਿਆਂ ਦਾ ਹੈ ਅਤੇ ਹੁਣ ਮੈਂ ਇਸ ਨੂੰ ਤੁਹਾਡੇ ਲਈ ਪੜ੍ਹਾਂਗਾ। ਇਸ ਸ਼ਬਦਾਵਲੀ ਨੂੰ। ਠੀਕ ਹੈ, ਇਸ ਦੀ ਬਜਾਏ ਮੈਂ ਤੁਹਾਨੂੰ ਇਕਰਾਰਨਾਮੇ ਵਿੱਚ ਕੀ ਸ਼ਾਮਿਲ ਹੈ ਇਸ ਬਾਰੇ ਇੱਕ ਬਹੁਤ ਹੀ ਸੰਖੇਪ ਜਾਣਕਾਰੀ ਦੇਵਾਂਗਾ। ਇਹ ਦੱਸਦਾ ਹੈ ਕਿ ਕਾਨੂੰਨ ਦੇ ਅਧੀਨ ਕਿਹੜੀਆਂ ਸੇਵਾਵਾਂ ਉਪਲਬਧ ਹਨ ਅਤੇ ਵਿਕਾਸ ਸੰਬੰਧੀ ਅਸਮਰਥਤਾਵਾਂ ਵਾਲੇ ਵਿਅਕਤੀ ਰੀਜਨਲ ਸੈਂਟਰ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਕਿਵੇਂ ਯੋਗ ਹੋ ਸਕਦੇ ਹਨ। DDS state ਅਤੇ ਸੰਘੀ ਸਰਕਾਰ ਦੋਵਾਂ ਨੂੰ ਵਿੱਤੀ ਪ੍ਰਬੰਧਨ, ਠੇਕੇਦਾਰ ਸੰਚਾਲਨ ਅਤੇ ਮੁਲਾਂਕਣਾਂ, ਪ੍ਰਦਰਸ਼ਨ ਸਮੀਖਿਆਵਾਂ, ਸਟਾਫਿੰਗ ਨਿਗਰਾਨੀ ਅਤੇ ਰਿਪੋਰਟਿੰਗ ਲਈ ਸਖਤ ਨਿਗਰਾਨੀ ਪ੍ਰਬੰਧਾਂ ਨੂੰ ਨਿਰਧਾਰਿਤ ਕਰਦਾ ਹੈ, ਜੋ ਕਿ ਰਿਕਾਰਡ ਲਈ ਸਾਲਾਨਾ ਬਜਟ ਦਾ ਲਗਭਗ 40% ਫੰਡ ਕਰਦਾ ਹੈ। DDS ਨੂੰ ਵੇਖਣਾ ਚਾਹੀਦਾ ਹੈ ਕਿ ਇਕਰਾਰਨਾਮੇ ਦੇ ਸਾਰੇ ਨਿਯਮਾਂ ਅਤੇ ਲੋੜਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਇਹਦੀ ਫੰਡਿੰਗ ਨੂੰ ਖਤਰੇ ਵਿੱਚ ਪਾਇਆ ਜਾ ਸਕਦਾ ਹੈ। ਇਸ ਲਈ ਵਿਭਾਗ ਕੋਲ ਇਹ ਕਾਰਜ ਕਰਨ ਲਈ 700 ਤੋਂ ਵੱਧ ਕਰਮਚਾਰੀ ਹਨ। ਅੱਛਾ ਸਰ।
ਓਏ ਬਰਡ, ਜੇ DDS ਇਹ ਸਭ ਕਰਦਾ ਹੈ ਤਾਂ ਫਿਰ ਬੋਰਡ ਆਫ ਡਾਇਰੈਕਟਰਜ਼ ਦੀ ਕੀ ਲੋੜ ਹੈ?
ਮੈਨੂੰ ਇਹਦਾ ਜਵਾਬ ਦੇਣ 'ਚ ਖੁਸ਼ੀ ਹੈ। ਆਖਿਰਕਾਰ ਮੈਂ ਇਹ ਸੈਮੀਨਾਰ ਦੇਣ ਲਈ ਮੋਟੀ ਫੀਸ ਲੈ ਰਿਹਾ ਨਾ। ਜਦੋਂ ਕਿ ਸਟੇਟ ਪਾਲਣਾ ਲਈ ਪੂਰੀ ਪ੍ਰਣਾਲੀ ਦੀ ਨਿਗਰਾਨੀ ਕਰਦਾ ਹੈ। ਹਰੇਕ ਸਥਾਨਕ ਰੀਜਨਲ ਸੈਂਟਰ ਬੋਰਡ ਆਫ ਡਾਇਰੈਕਟਰਾਂ ਤੇ ਨਿਰਭਰ ਕਰਦਾ ਹੈ ਕਿ ਇਹ ਕਾਨੂੰਨ ਇਕਰਾਰਨਾਮੇ ਦੀ ਪਾਲਣਾ ਕਰ ਰਿਹਾ ਹੈ ਅਤੇ ਸਥਾਨਕ ਭਾਈਚਾਰੇ ਦੀ ਸੇਵਾ ਕਰ ਰਿਹਾ ਹੈ। ਬੋਰਡ ਵਿੱਚ ਕਾਨੂੰਨ ਦੁਆਰਾ ਉਹ ਲੋਕ ਸ਼ਾਮਿਲ ਹੁੰਦੇ ਹਨ ਜਿਨ੍ਹਾਂ ਕੋਲ ਵਿੱਤ, ਪ੍ਰਬੰਧਨ, IDD ਭਾਈਚਾਰੇ ਦਾ ਕੁਝ ਬੁਨਿਆਦੀ ਗਿਆਨ ਹੁੰਦਾ ਹੈ ਅਤੇ ਉਹ ਸਥਾਨਕ ਭਾਈਚਾਰੇ ਨੂੰ ਵੀ ਦਰਸਾਉਂਦੇ ਹਨ ਜਿਸ ਦੀ ਉਹ ਸੇਵਾ ਕਰਦੇ ਹਨ।
ਮਤਲਬ ਇਸ ਵਿੱਚ ਵਿਕਾਸ ਸੰਬੰਧੀ ਅਸਮਰਥਤਾਵਾਂ ਵਾਲੇ ਘੱਟੋ-ਘੱਟ 25% ਮੈਂਬਰ ਹੋਣੇ ਚਾਹੀਦੇ ਨੇ। ਇਸ ਤੋਂ ਇਲਾਵਾ ਖੇਤਰੀ ਨਸਲੀ ਵਿਭਿੰਨਤਾ ਵਾਲੇ ਮੈਂਬਰ ਹੋਣੇ ਚਾਹੀਦੇ ਨੇ।
ਇਹ ਬਹੁਤ ਕੁਝ ਜਾਪਦਾ ਹੈ।
ਹਾਂ, ਇਹ ਤਾਂ ਹੈ, ਅਤੇ ਬੋਰਡ ਦਾ ਕੋਈ ਵੀ ਮੈਂਬਰ ਰੀਜਨਲ ਸੈਂਟਰਸ 'ਤੇ ਛੋਟੇ ਪੱਧਰ 'ਤੇ ਸਭ ਕੁਝ ਜਾਣਨ ਦੀ ਉਮੀਦ ਨਹੀਂ ਕਰ ਸਕਦਾ। ਇਹੀ ਕਾਰਨ ਹੈ ਕਿ ਕੇਂਦਰ ਸੈਂਕੜੇ ਲੋਕਾਂ ਨੂੰ ਜੋ ਆਪਣੇ ਖੇਤਰ ਵਿੱਚ ਮਾਹਿਰ ਹਨ, ਆਪਰੇਸ਼ਨਾਂ ਦੇ ਰੋਜ਼ਾਨਾ ਪਹਿਲੂਆਂ ਨੂੰ ਸੰਭਾਲਣ ਲਈ ਨਿਯੁਕਤ ਕਰਦੇ ਹਨ। ਤੁਹਾਡੇ ਅਤੇ ਹਰ ਬੋਰਡ ਮੈਂਬਰ ਕੋਲ ਹਰੇਕ ਰੀਜਨਲ ਸੈਂਟਰਸ ਦੀ ਵੱਡੀ ਤਸਵੀਰ ਨੂੰ ਦੇਖਣ ਲਈ ਬਹੁਤ ਸਾਰੇ ਸਰੋਤ ਹਨ, ਜੋ ਕਿ ਇੱਕ ਕਰਮਚਾਰੀ ਨਾਲ ਸ਼ੁਰੂ ਹੋ ਕੇ ਬੋਰਡ ਨੂੰ ਰਿਪੋਰਟ ਕਰਨਾ ਹੈ।
ਮੈਂ ਸੋਚਿਆ ਕਿ ਉਸਨੇ ਹੁਣੇ ਕਿਹਾ ਕਿ ਇੱਥੇ ਸੈਂਕੜੇ ਕਰਮਚਾਰੀ ਹਨ।
ਹੋਣਗੇ, ਪਰ ਬੋਰਡ ਕੋਲ ਸਿਰਫ਼ ਇੱਕ ਹੈ, ਕਾਰਜਕਾਰੀ ਨਿਰਦੇਸ਼ਕ, ਜੋ ਸਾਡੇ ਲਈ ਜਾਣਕਾਰੀ ਪ੍ਰਾਪਤ ਕਰਨਾ ਆਸਾਨ ਬਣਾਉਂਦਾ ਹੈ।
ਬਿਲਕੁਲ, ਉਹ ਵਿਅਕਤੀ ਅਸਮਰਥਤਾਵਾਂ, ਸਮਾਜ ਸੇਵਾ ਅਤੇ ਪ੍ਰਸ਼ਾਸਨ ਦੇ ਖੇਤਰ ਵਿੱਚ ਇੱਕ ਉੱਚ ਸਿਖਲਾਈ ਪ੍ਰਾਪਤ ਅਤੇ ਪੜ੍ਹਿਆ ਲਿਖਿਆ ਪੇਸ਼ੇਵਰ ਹੈ। ਦੇਖੋ, ਅਕਸਰ ਐਸੇ ਸਹੀ ਵਿਅਕਤੀ ਨੂੰ ਚੁਣਨ ਲਈ ਇੱਕ ਵਿਆਪਕ ਖੋਜ ਕੀਤੀ ਜਾਂਦੀ ਹੈ। ਉਹ ਰੋਜ਼ਾਨਾ ਦੀਆਂ ਕਾਰਵਾਈਆਂ ਨੂੰ ਚਲਾਉਂਦੇ ਹਨ ਅਤੇ ਇਹ ਉਹਨਾਂ ਦਾ ਤੇ ਉਹਨਾਂ ਦੀ ਟੀਮ ਦਾ ਕੰਮ ਹੈ ਕਿ DDS ਦੇ ਇਕਰਾਰਨਾਮੇ ਨੂੰ ਸਮਝਣਾ ਅਤੇ ਲਾਗੂ ਕਰਨਾ। ਬੋਰਡ ਦੇ ਮੈਂਬਰ ਵਜੋਂ ਤੁਹਾਡਾ ਕੰਮ ਬੋਰਡ ਵਿੱਚ ਤੁਹਾਡੇ ਦਰਜਨਾਂ ਸਹਿਕਰਮੀਆਂ, ਕਾਰਜਕਾਰੀ ਨਿਰਦੇਸ਼ਕ ਅਤੇ ਉਹਨਾਂ ਦੇ ਸੀਨੀਅਰ ਸਟਾਫ ਤੋਂ ਸਮੇਂ ਸਿਰ ਰਿਪੋਰਟ ਪ੍ਰਾਪਤ ਕਰਨਾ ਹੈ ਕਿ ਰੀਜਨਲ ਸੈਂਟਰ ਕਿਵੇਂ ਕੰਮ ਕਰ ਰਿਹਾ ਹੈ। ਕਾਰਜਕਾਰੀ ਨਿਰਦੇਸ਼ਕ ਤੋਂ ਸਵਾਲ ਪੁੱਛਣ ਅਤੇ ਜਵਾਬ ਲੈਣ ਲਈ ਤੁਸੀਂ ਜ਼ਿੰਮੇਵਾਰ ਹੋ, ਜੇਕਰ ਤੁਹਾਨੂੰ ਕੋਈ ਸਮੱਸਿਆ ਦਿਸਦੀ ਹੈ।
ਮੈਨੂੰ ਸਮਝ ਨਹੀਂ ਆ ਰਿਹਾ, ਮਿਸਟਰ ਕੇਨ ਰੌਬਿਨਸ। ਤੁਸੀਂ ਕਿਹਾ ਸਾਨੂੰ ਸਭ ਕੁਝ ਜਾਣਨ ਦੀ ਲੋੜ ਨਹੀਂ, ਤਾਂ ਕਿਵੇਂ?
ਮੈਂ ਬਸ ਇਹੀ ਸਮਝਾਉਣ ਜਾ ਰਿਹਾ ਸੀ। ਸਟੇਟ ਇਹ ਮੰਗ ਕਰਦਾ ਹੈ ਕਿ ਹਰੇਕ ਰੀਜਨਲ ਸੈਂਟਰ ਨਿਰੰਤਰ ਸਿਖਲਾਈ ਪ੍ਰਦਾਨ ਕਰਦਾ ਹੈ, ਜਿਵੇਂ ਕਿ ਅੱਜ। ਇਹ DDS ਸਿਖਲਾਈ ਸਮੱਗਰੀ ਵੀ ਸਪਲਾਈ ਕਰਦਾ ਹੈ। ਇਹ ਕਾਰਜਕਾਰੀ ਨਿਰਦੇਸ਼ਕ ਦਾ ਕੰਮ ਹੈ ਕਿ ਬੋਰਡ ਦਾ ਹਰ ਮੈਂਬਰ ਰੀਜਨਲ ਸੈਂਟਰ ਦੇ ਵਿਆਪਕ ਕਾਰਜਾਂ ਅਤੇ ਇਸ ਦੀ ਵਿੱਤੀ ਸਿਹਤ ਨੂੰ ਸਮਝਦਾ ਹੈ ਕਿ ਇਹ ਕਿਸ ਤਰ੍ਹਾਂ ਸਤਿਕਾਰ ਨਾਲ ਸਭ ਤੋਂ ਵੱਧ ਕੰਮ ਕਰਨ ਦਾ ਇਰਾਦਾ ਰੱਖਦਾ ਹੈ ਅਤੇ ਭਵਿੱਖ ਦੇ ਵਿਕਾਸ ਅਤੇ ਚੁਣੌਤੀਆਂ ਨਾਲ ਨਜਿੱਠਣ ਲਈ ਇਹ ਕਿਵੇਂ ਯੋਜਨਾ ਬਣਾਉਂਦਾ ਹੈ।
ਇਸ ਦੀ ਆਦਤ ਹੋ ਜਾਣ 'ਤੇ ਇਹ ਬਹੁਤ ਆਸਾਨ ਹੈ, ਸਟੀਵਨ। ਸਿਖਲਾਈ ਸ਼ਾਨਦਾਰ ਹੈ ਅਤੇ ਬੋਰਡ ਮੈਂਬਰ ਇੱਕ ਦੂਜੇ ਦੀ ਮਦਦ ਕਰਦੇ ਹਨ।
ਬਿਲਕੁਲ ਸਹੀ ਮਾਇਆ, ਤੈਨੂੰ ਸਾਫ਼ ਤੌਰ ਤੇ ਮੇਰੀ ਸਿਖਲਾਈ ਪਸੰਦ ਹੈ। DDS ਇਹ ਵੀ ਯਕੀਨੀ ਬਣਾਉਂਦਾ ਹੈ ਕਿ ਬੋਰਡ ਆਪਣੇ ਕੰਮ ਨੂੰ ਪੂਰਾ ਕਰ ਸਕਣ ਅਤੇ ਜਦੋਂ ਕਿ ਰੀਜਨਲ ਸੈਂਟਰ ਦਾ ਸਟਾਫ ਪੂਰਾ ਸਮਾਂ ਕੰਮ ਕਰਦਾ ਹੈ। ਇਹ ਤੁਹਾਡੀ ਫੁੱਲ ਟਾਈਮ ਨੌਕਰੀ ਨਹੀਂ ਹੈ। ਹਾਲਾਂਕਿ ਤੁਹਾਨੂੰ ਆਪਣੇ ਰੀਜਨਲ ਸੈਂਟਰ ਤੋਂ ਇਹ ਪੁੱਛਣਾ ਪਵੇਗਾ ਕਿ ਮਹੀਨੇ ਵਿੱਚ ਆਪਣੇ ਬੋਰਡ ਮੈਂਬਰਾਂ ਨੂੰ ਕਿੰਨੇ ਘੰਟੇ ਹਾਜ਼ਰ ਹੋਣਾ ਪਵੇਗਾ। ਤੁਹਾਡੀ ਵਲੰਟੀਅਰ ਭੂਮਿਕਾ ਵਿੱਚ ਤੁਹਾਡੀਆਂ ਨਿਯਮਿਤ ਬੋਰਡ ਮੀਟਿੰਗਾਂ ਹੋਣਗੀਆਂ, ਇਸ ਤਰ੍ਹਾਂ ਦੀਆਂ ਸਿਖਲਾਈਆਂ ਹੋਣਗੀਆਂ। ਤੁਹਾਡੇ ਚੋਂ ਹਰੇਕ ਨੂੰ ਫਾਈਨੈਂਸ ਔਰ ਕਮਿਊਨਿਟੀ ਸਰਵਿਸਿਜ਼ ਜਾਂ ਪੀਪਲਜ਼ ਐਡਵਾਈਜ਼ਰੀ ਵਰਗੀਆਂ ਕਮੇਟੀਆਂ ਵਿੱਚ ਹੋਣਾ ਚਾਹੀਦਾ ਹੈ, ਤਾਂ ਜੋ ਤੁਸੀਂ ਕੇਂਦਰ ਦੇ ਕੰਮਕਾਜ ਨੂੰ ਹੋਰ ਵਿਸਥਾਰ ਵਿੱਚ ਦੇਖੋ।
ਤਾਂ ਮੈਨੂੰ ਪਰਿਵਾਰਾਂ ਅਤੇ ਉੱਥੇ ਕੰਮ ਕਰਨ ਵਾਲੇ ਸਾਰਿਆਂ ਨਾਲ ਕੰਮ ਕਰਨ ਦਾ ਮੌਕਾ ਮਿਲੇਗਾ?
ਮੈਨੂੰ ਖੁਸ਼ੀ ਹੈ ਕਿ ਤੂੰ ਇਹ ਸਵਾਲ ਪੁੱਛਿਆ ਅਤੇ ਤੈਨੂੰ ਇਹ ਸੁਣ ਕੇ ਖੁਸ਼ੀ ਹੋਵੇਗੀ ਕਿ ਜਵਾਬ ਹੈ 100% ਨਹੀਂ।
ਨਹੀਂ?
ਨਹੀਂ, ਦਰਅਸਲ ਤੈਨੂੰ ਇਹਨਾਂ ਵਿੱਚੋਂ ਕੋਈ ਵੀ ਕੰਮ ਕਰਨ ਦੀ ਇਜਾਜ਼ਤ ਨਹੀਂ ਹੈ ਅਤੇ ਚੰਗੇ ਕਾਰਨ ਕਰਕੇ। ਪਹਿਲਾਂ, ਇੱਕ ਬੋਰਡ ਨੂੰ ਲੜਾਈ ਤੋਂ ਉੱਪਰ ਹੋਣਾ ਚਾਹੀਦਾ ਹੈ। ਜੇ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਵਿੱਚ ਫਸ ਜਾਂਦੇ ਹੋ ਤਾਂ ਤੁਸੀਂ ਵੱਡੀ ਤਸਵੀਰ ਨਹੀਂ ਦੇਖ ਸਕਦੇ। ਤੁਹਾਡਾ ਕੰਮ ਹਮੇਸ਼ਾ ਵੱਡੀ ਤਸਵੀਰ ਨੂੰ ਦੇਖਣਾ ਹੈ। ਨਾਲੇ ਰੀਜਨਲ ਸੈਂਟਰ ਦੁਆਰਾ ਸੇਵਾ ਪ੍ਰਾਪਤ ਕਰ ਰਹੇ ਲੋਕ ਹਿਪਾ ਦੇ ਅਧੀਨ ਆਪਣੀ ਨਿੱਜਤਾ ਦੇ ਹੱਕਦਾਰ ਹਨ ਅਤੇ ਬੋਰਡ ਮੈਂਬਰਾਂ ਸਮੇਤ ਕਿਸੇ ਨੂੰ ਵੀ ਕਿਸੇ ਹੋਰ ਦੇ ਕਾਰੋਬਾਰ ਨੂੰ ਜਾਣਨ ਦੀ ਆਗਿਆ ਨਹੀਂ ਹੈ। ਤੁਹਾਡਾ ਕੰਮ ਇਹ ਯਕੀਨੀ ਬਣਾਉਣਾ ਹੈ ਕਿ ਸਹੀ ਲੋਕ ਸਹੀ ਸੇਵਾਵਾਂ ਪ੍ਰਦਾਨ ਕਰਨ ਲਈ ਸਫਲਤਾਪੂਰਵਕ ਕੰਮ ਕਰ ਰਹੇ ਹਨ।
ਨਾ ਕਿ ਰੋਜ਼ਾਨਾ ਦੇ ਕੰਮਾਂ ਵਿੱਚ ਉਲਝਣਾ।
ਮੇਰੇ ਇੱਕ ਦੋਸਤ ਨੇ ਮੈਨੂੰ ਹੋਰ ਸੇਵਾਵਾਂ ਪ੍ਰਾਪਤ ਕਰਨ ਵਿੱਚ ਮਦਦ ਕਰਨ ਲਈ ਕਿਹਾ। ਮੈਂ ਕਾਰਜਕਾਰੀ ਨਿਰਦੇਸ਼ਕ ਅਤੇ ਬੋਰਡ ਪ੍ਰੈਜ਼ੀਡੈਂਟ ਨੂੰ ਪੁੱਛਿਆ ਅਤੇ ਉਹਨਾਂ ਨੇ ਕਿਹਾ, ਮੈਨੂੰ ਇਸ ਦੀ ਇਜਾਜ਼ਤ ਨਹੀਂ ਹੈ। ਜੇ ਇਜਾਜ਼ਤ ਮਿਲਦੀ ਹੈ ਤਾਂ ਬੋਰਡ ਸਿਰਫ ਇੱਕ ਦੂਜੇ ਦੀ ਅਤੇ ਉਹਨਾਂ ਦੇ ਦੋਸਤਾਂ ਦੀ ਮਦਦ ਕਰੇਗਾ ਅਤੇ ਇਹ ਮੇਰੇ ਰੀਜਨਲ ਸੈਂਟਰ ਦੇ ਬਾਕੀ 20,000 ਲੋਕਾਂ ਲਈ ਨਿਰਪੱਖ ਨਹੀਂ ਹੋਵੇਗਾ।
ਮੈਨੂੰ ਇਹ ਪਸੰਦ ਹੈ। ਇਹ ਨਿਰਪੱਖ ਹੈ।
ਇਸ ਨੂੰ ਮੈਂ ਕਹਿਣਾ ਚਾਹਾਂਗਾ ਨਿਰਪੱਖ ਖੇਡ। ਜੇ ਬੋਰਡ ਮੈਂਬਰਾਂ ਨੂੰ ਕਾਰਜਾਂ ਵਿੱਚ ਦਖਲ ਦੇਣ ਜਾਂ ਪੱਖ ਲੈਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਤੇ ਨਾ ਇਹ ਸਿਰਫ ਬੇਇਨਸਾਫੀ ਹੈ, ਸਗੋਂ ਉਹ ਨਿਰਪੱਖਤਾ ਨਾਲ ਆਪਣਾ ਕੰਮ ਨਹੀਂ ਕਰ ਸਕਦੇ। ਯਾਦ ਰੱਖੋ, ਤੁਸੀਂ ਹਮੇਸ਼ਾ ਉੱਪਰਲੇ ਸਥਾਨ ਤੋਂ ਦੇਖ ਰਹੇ ਹੁੰਦੇ ਹੋ ਕਿ ਸਮੁੱਚੇ ਤੌਰ ਤੇ ਜੋ ਹੋਣਾ ਚਾਹੀਦਾ ਹੈ ਉਹ ਹੋ ਰਿਹਾ ਹੈ। ਨਿਗਰਾਨੀ ਅਤੇ ਦਖਲ ਅੰਦਾਜ਼ੀ ਵਿਚਕਾਰ ਇੱਕ ਬਰੀਕ ਅੰਤਰ ਹੈ।
ਇਹ ਜੋ ਚਾਹੀਦਾ ਹੈ ਉਹ ਮਿਲ ਜਾਂਦਾ ਹੈ ਵਰਗਾ ਹੈ।
ਮੈਂ ਤਾਂ ਬਸ ਇਸ ਨੂੰ ਇਹ ਕਹਿਣਾ ਚਾਹਾਂਗਾ, ਜੋ ਚਾਹੀਦਾ ਹੈ ਉਹ ਮਿਲ ਗਿਆ ਹੈ। ਟ੍ਰੇਡਮਾਰਕ ਬਾਸਕਿਨ ਰੋਬਿਨਸ ਦੇ ਸਾਰੇ ਹੱਕ ਰਾਖਵੇਂ ਹਨ। ਜੋ ਚਾਹੀਦਾ ਦਾ ਅਰਥ ਹੈ ਕਿ ਬੋਰਡ ਮੈਂਬਰ ਜਾਣਕਾਰੀ ਨੂੰ ਵੇਖਦੇ ਹਨ, ਟੀਮ ਦੇ ਸਵਾਲ ਪੁੱਛਦੇ ਹਨ ਅਤੇ ਮੁੱਦਿਆਂ ਤੇ ਚਰਚਾ ਕਰਦੇ ਹਨ। ਜਦੋਂ ਕਿ ਉਹ ਮਿਲ ਜਾਂਦਾ ਹੈ ਦਾ ਅਰਥ ਹੈ ਕਿ ਤੁਸੀਂ ਰੀਜਨਲ ਸੈਂਟਰ ਦੇ ਰੋਜ਼ਾਨਾ ਦੇ ਕੰਮਾਂ ਵਿੱਚ ਸਿੱਧੇ ਤੌਰ ਤੇ ਸ਼ਾਮਿਲ ਨਹੀਂ ਹੁੰਦੇ। ਅਤੇ ਯਾਦ ਰੱਖੋ, ਆਮ ਗੱਲ ਹੈ ਕਿ ਸਾਰੇ ਬੋਰਡ ਦੇ ਮੈਂਬਰ ਕਿਸੇ ਗੱਲ ਤੇ ਸਹਿਮਤ ਨਹੀਂ ਹੁੰਦੇ ਜਾਂ ਇੱਕੋ ਤਰੀਕੇ ਨਾਲ ਵੋਟ ਪਾਉਂਦੇ ਹਨ। ਤੁਹਾਨੂੰ ਆਪਣੀ ਵੋਟ ਮਿਲਦੀ ਹੈ ਅਤੇ ਹਮੇਸ਼ਾ ਵਾਂਗ ਬਹੁਮਤ ਜਿੱਤਦਾ ਹੈ। ਹਾਲਾਂਕਿ ਇੱਕ ਵਾਰ ਜਦੋਂ ਬੋਰਡ ਕੋਈ ਫੈਸਲਾ ਲੈ ਲੈਂਦਾ ਹੈ ਤਾਂ ਇਹ ਤੁਹਾਡੀ ਵਿਸ਼ਵਾਸ ਪਾਤਰ ਜ਼ਿੰਮੇਵਾਰੀ ਹੈ ਕਿ ਤੁਸੀਂ ਸਾਰੇ ਧਿਰਾਂ ਨੂੰ ਅੰਤਿਮ ਫੈਸਲਾ ਪੇਸ਼ ਕਰੋ ਅਤੇ ਬੋਰਡ ਦੀ ਏਕਤਾ ਬਣਾਏ ਰੱਖੋ।
ਵਿਸ਼ਵਾਸ ਪਾਤਰ? ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਸ ਦਾ ਕੀ ਅਰਥ ਹੈ।
ਦਰਅਸਲ ਕਿਸੇ ਨੂੰ ਵੀ ਨਹੀਂ ਪਤਾ ਪੁੱਤਰ।
ਇਸ ਦਾ ਮਤਲਬ ਹੈ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਤੁਸੀਂ ਵਿਸ਼ਵਾਸ ਬਣਾਈ ਰੱਖੋ ਅਤੇ ਆਪਣੀਆਂ ਸਾਰੀਆਂ ਕਾਰਵਾਈਆਂ ਆਪਣੇ ਲਈ ਨਹੀਂ ਸਗੋਂ ਦੂਜਿਆਂ ਦੇ ਭਲੇ ਲਈ ਕਰੋ।
ਚਲੋ, ਇੱਕ ਨੂੰ ਤਾਂ ਪਤਾ ਹੈ। ਮੈਨੂੰ ਸਮਝ ਨਾ ਆਉਣ ਵਾਲੀ ਗੱਲ ਤੋਂ ਇਲਾਵਾ ਮੈਂ ਇੱਥੇ ਇੱਕ ਹੋਰ ਮਹੱਤਵਪੂਰਨ ਗੱਲ ਵੀ ਦੱਸਣੀ ਚਾਹੁੰਦਾ ਹਾਂ। ਰੀਜਨਲ ਸੈਂਟਰ ਦੇ ਡਾਇਰੈਕਟਰਾਂ ਦੇ ਬੋਰਡ ਵਿੱਚ ਹੋ ਤਾਂ ਤੁਹਾਨੂੰ ਹਿੱਤਾਂ ਦੇ ਟਕਰਾਅ ਤੋਂ ਬਚਣਾ ਚਾਹੀਦਾ ਹੈ। ਮਤਲਬ ਕਿ ਤੁਸੀਂ ਕਿਸੇ ਹੋਰ ਕੰਮ ਨੂੰ ਨਹੀਂ ਕਰ ਸਕਦੇ ਜਿਸ ਕਾਰਨ ਤੁਸੀਂ ਬੋਰਡ ਦੇ ਹਿੱਤਾਂ ਨਾਲੋਂ ਕਿਸੇ ਦੂਜੇ ਹਿੱਤ ਨੂੰ ਚੁਣੋਗੇ। ਤੁਹਾਨੂੰ ਸਭ ਤੋਂ ਪਹਿਲਾਂ ਸੰਗਠਨ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸੇਵਾ ਕਰਨ ਵਾਲੇ ਸਾਰਿਆਂ ਨੂੰ ਲਾਭ ਪਹੁੰਚ ਸਕੇ। ਖੈਰ ਭੈਣੋ ਤੇ ਭਰਾਵੋ, ਇਹ ਇੱਕ ਰੀਜਨਲ ਸੈਂਟਰ ਸੈਮੀਨਾਰ ਦੇ ਬੋਰਡ ਵਿੱਚ ਹੋਣ ਬਾਰੇ ਮੇਰੀ ਜਾਣ ਪਛਾਣ ਨੂੰ ਸਮਾਪਤ ਕਰਦਾ ਹੈ। ਇਸ ਸਮੇਂ ਮੇਰਾ ਇਹੀ ਫਰਜ਼ ਬਣਦਾ ਹੈ ਕਿ ਮੇਰਾ ਮਤਲਬ ਹੈ ਕਿ ਮੈਂ ਤੁਹਾਡੇ ਸਾਰੇ ਸਵਾਲਾਂ ਦੇ ਲਈ ਤਿਆਰ ਹਾਂ।
ਕੀ ਇੱਕ ਹੋਰ ਸਵਾਲ ਪੁੱਛਣਾ ਚਾਹੀਦਾ ਹੈ?
ਚਲੋ ਇੱਕ ਸਵਾਲ ਪੁੱਛੀਏ।
ਸਾਨੂੰ ਮੀਟਿੰਗਾਂ ਵਿੱਚ ਜਨਤਕ ਟਿੱਪਣੀ ਪ੍ਰਕਿਰਿਆ ਅਤੇ ਸ਼ਿਸ਼ਟਾਚਾਰ ਬਾਰੇ ਦੱਸ ਸਕਦੇ ਹੋ?
ਆਹ, ਜਨਤਾ, ਸਾਡੇ ਲੋਕ, ਉਹ ਮਹਾਨ ਪ੍ਰਯੋਗ ਜਿਸ ਤੇ ਸਾਡਾ ਦੇਸ਼ ਸਥਾਪਿਤ ਹੋਇਆ ਸੀ। ਹਾਂ, ਕੈਲੀਫੋਰਨੀਆ ਵਿੱਚ ਕਾਨੂੰਨ ਅਨੁਸਾਰ ਬੋਰਡ ਮੀਟਿੰਗਾਂ ਜਨਤਾ ਲਈ ਖੁੱਲ੍ਹੀਆਂ ਹਨ ਅਤੇ ਉਹ ਨਿਰਧਾਰਤ ਸਮੇਂ ਦੌਰਾਨ ਸਵਾਲ ਪੁੱਛ ਸਕਦੇ ਹਨ। ਉਹਨਾਂ ਦੀਆਂ ਕੁਝ ਟਿੱਪਣੀਆਂ ਜਾਣਕਾਰੀ ਭਰਪੂਰ ਹਨ, ਜੋ ਕਿ ਰੀਜਨਲ ਸੈਂਟਰ ਲਈ ਬਹੁਤ ਰਚਨਾਤਮਕ ਹਨ। ਹਾਲਾਂਕਿ ਕਦੇ-ਕਦਾਈ ਕੋਈ ਵਿਅਕਤੀ ਬੋਰਡ ਮੀਟਿੰਗਾਂ ਵਿੱਚ ਆਪਣੀ ਨਿੱਜੀ ਸਥਿਤੀ ਬਾਰੇ ਬੋਲਦਾ ਹੈ ਅਤੇ ਉਸ ਵੇਲੇ ਕਾਰਵਾਈ ਜਾਂ ਜਵਾਬਾਂ ਦੀ ਬੇਨਤੀ ਕਰ ਸਕਦਾ ਹੈ। ਇਹ ਇੱਕ ਚੁਣੌਤੀ ਪੇਸ਼ ਕਰਦਾ ਹੈ ਕਿਉਂਕਿ ਜਿਵੇਂ ਅਸੀਂ ਗੱਲ ਕੀਤੀ ਸੀ, ਗੁਪਤਤਾ ਭੂਮਿਕਾ ਵਿੱਚ ਆਉਂਦੀ ਹੈ, ਜਿਵੇਂ ਕਿ ਨਿੱਜੀ ਮਾਮਲਿਆਂ ਜਾਂ ਸਥਿਤੀਆਂ ਵਿੱਚ ਸ਼ਾਮਲ ਹੋਣ ਵਿਰੁੱਧ ਬੋਰਡ ਦੀ ਮਨਾਹੀ। ਜਦੋਂ ਅਜਿਹਾ ਹੁੰਦਾ ਹੈ ਤਾਂ ਬੋਰਡ ਅਤੇ ਰੀਜਨਲ ਸੈਂਟਰ ਦੇ ਸਟਾਫ ਨੂੰ ਸਤਿਕਾਰ ਅਤੇ ਨਿਮਰਤਾ ਨਾਲ ਸੁਣਨਾ ਪੈਂਦਾ ਹੈ, ਸਥਿਤੀ ਬਾਰੇ ਨੋਟਸ ਲੈਣੇ ਪੈਂਦੇ ਹਨ ਤੇ ਬਾਅਦ ਵਿੱਚ ਬੋਰਡ ਪ੍ਰਧਾਨ ਅਤੇ ਕਾਰਜਕਾਰੀ ਨਿਰਦੇਸ਼ਕ ਜਵਾਬ ਦੇਣ ਲਈ ਸਹੀ ਲੋਕਾਂ ਦੀ ਟੀਮ ਬਣਾਉਣਗੇ। ਇਹ ਉਠਾਏ ਗਏ ਕਿਸੇ ਵੀ ਸਵਾਲ ਦੀ ਸੋਚ ਸਮਝ ਕੇ ਜਾਂਚ ਕਰਨ ਦੀ ਆਗਿਆ ਦਿੰਦਾ ਹੈ, ਇਸ ਦੀ ਬਜਾਏ ਕਿ ਸਾਰੇ ਤੱਥਾਂ, ਭਾਵਨਾਵਾਂ ਜਾਂ ਮਦਦ ਕਰਨ ਦੀ ਇੱਛਾ ਤੋਂ ਬਿਨਾਂ ਜਵਾਬ ਦਿੱਤਾ ਜਾਵੇ। ਅਤੇ ਜੇ ਕੋਈ ਹੋਰ ਸਵਾਲ ਨਹੀਂ ਹਨ, <clears throat> ਮੈਨੂੰ ਲੱਗਦਾ ਹੈ ਕਿ ਅਗਲੀ ਕਤਾਰ ਵਿੱਚ ਕੱਛੂ ਕੁੰਮੇ ਕੋਲ ਇੱਕ ਸਵਾਲ ਹੈ। ਹਾਲਾਂਕਿ ਅਸਲ ਵਿੱਚ ਮੈਨੂੰ ਪਤਾ ਨਹੀਂ ਕਿ ਇਸ ਦੇ ਕੋਲ ਸਵਾਲ ਕੀ ਹੈ, ਇਸ ਲਈ ਮੈਂ ਉਸ ਨੌਜਵਾਨ ਨੂੰ ਪੁੱਛਾਂਗਾ ਕਿ ਉਸ ਦਾ ਸਵਾਲ ਕੀ ਹੈ।
ਮੇਰਾ ਸਵਾਲ ਇਹ ਹੈ, ਅਸੀਂ ਕਿੱਥੇ ਸਾਈਨ ਅਪ ਕਰੀਏ?
ਬਹੁਤ ਵਧੀਆ! ਤੁਸੀਂ ਆਪਣੇ ਰੀਜਨਲ ਸੈਂਟਰ ਵਿੱਚ ਅਰਜ਼ੀ ਵੀ ਦੇ ਸਕਦੇ ਹੋ ਤੇ ਆਨਲਾਈਨ ਵੀ ਭਰ ਸਕਦੇ ਹੋ। ਤੁਸੀਂ ਉਹਨਾਂ ਨਾਲ ਫੋਨ ਰਾਹੀਂ ਸੰਪਰਕ ਕਰ ਸਕਦੇ ਹੋ ਤੇ ਕਿਸੇ ਨਾਲ ਗੱਲ ਕਰਕੇ ਅਰਜ਼ੀ ਦੇਣ ਵਿੱਚ ਮਦਦ ਲੈ ਸਕਦੇ ਹੋ। ਤੁਹਾਡੇ ਭਾਈਚਾਰੇ ਦੇ ਜੋ ਵੀ ਮੈਂਬਰ ਵਲੰਟੀਅਰ ਬਣਨਾ ਚਾਹੁੰਦੇ ਨੇ, ਤੁਸੀਂ ਆਪਣੇ ਸੇਵਾ ਕੋਆਰਡੀਨੇਟਰ ਨੂੰ ਪੁੱਛ ਸਕਦੇ ਹੋ। ਪਰ ਇਸ ਤੋਂ ਪਹਿਲਾਂ ਤੁਸੀਂ ਅਜਿਹਾ ਕਰੋ, ਮੈਂ ਤੁਹਾਨੂੰ ਇੱਕ ਸਲਾਹ ਦੇਵਾਂਗਾ ਜੋ ਮੇਰੇ ਆਪਣੇ ਪਿਤਾ ਨੇ ਮੈਨੂੰ ਉਦੋਂ ਦਿੱਤੀ ਸੀ ਜਦੋਂ ਮੈਂ ਸਿਰਫ ਬੱਚਾ ਸੀ। ਵਲੰਟੀਅਰ ਬਣਨ ਦੀ ਵਚਨਬੱਧਤਾ ਤੋਂ ਪਹਿਲਾਂ ਕੁਝ ਬੋਰਡ ਮੀਟਿੰਗਾਂ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਤੁਸੀਂ ਇਹ ਯਕੀਨੀ ਬਣਾ ਸਕਦੇ ਹੋ ਕਿ ਬੋਰਡ ਵਿੱਚ ਹੋਣਾ ਤੁਹਾਡੇ ਲਈ ਕਾਫੀ ਢੁਕਵਾਂ ਹੈ। ਇਸ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਨਾ ਇੱਕ ਬਹੁਤ ਵੱਡਾ ਮਾਣ ਅਤੇ ਸਨਮਾਨ ਹੈ। ਜਿਵੇਂ ਕਿ ਅਸੀਂ ਸਿੱਖਿਆ ਹੈ ਕਿ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਤੁਹਾਨੂੰ ਆਪਣਾ ਸਮਾਂ ਅਤੇ ਆਪਣੀ ਮਿਹਨਤ ਇਸ ਨੂੰ ਸਮਰਪਿਤ ਕਰਨੀ ਪਵੇਗੀ। ਅੰਤ ਵਿੱਚ, ਅੱਜ ਦੇ ਸੈਮੀਨਾਰ ਤੋਂ ਬਾਅਦ ਮੈਂ ਲੌਬੀ ਵਿੱਚ ਹਾਂ। ਆਪਣੀ ਆਤਮ ਕਥਾ ਦੀਆਂ ਕਾਪੀਆਂ ਤੇ ਦਸਤਖਤ ਕਰਾਂਗਾ। One Fell Swoop: The Baskin Robbins Story, Volume 6। ਸਾਰਿਆਂ ਨੂੰ ਸ਼ੁਭ ਰਾਤਰੀ।
ਇਹ ਹੈਰਾਨ ਕਰਨ ਵਾਲਾ ਸੀ।
ਇਹੀ ਤਾਂ ਸਫਲਤਾ ਦਾ ਰਾਜ਼ ਹੈ। ਅਸੀਂ ਇੱਕ ਸ਼ਾਨਦਾਰ ਟੀਮ ਬਣਾਵਾਂਗੇ। ਤੇਰਾ ਕੀ ਖਿਆਲ ਹੈ, ਵੈਕਸ? ਵੈਕਸ?
ਓ, ਵੈਕਸ!
ਓ ਵੈਕਸ!
<laughs>